ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜਿਹੜੀਆਂ ਔਰਤਾਂ ਖਾਣਾ ਖਾਣ ਤੋਂ ਤੁਰੰਤ ਬਾਅਦ ਸੌਂ ਜਾਂਦੀਆਂ ਹਨ, ਉਹ ਬਹੁਤ ਜਲਦੀ ਨਾਲ ਬੁੱਢੀਆਂ ਹੋ ਜਾਂਦੀਆਂ ਹਨ। ਨੰਬਰ ਦੋ, ਜਦ ਅਸੀਂ ਪਾਣੀ ਖੜ੍ਹੇ ਹੋ ਕੇ ਪੀਂਦੇ ਹਾਂ ਤਾਂ ਇਸ ਨਾਲ ਪਾਣੀ ਬਿਨਾਂ ਛਣੇ ਹੀ ਕਿਡਨੀ ਤੋਂ ਬਾਹਰ ਨਿਕਲਣ ਲੱਗ ਜਾਂਦਾ ਹੈ, ਜਿਸ ਨਾਲ ਕਿਡਨੀ ਖਰਾਬ ਹੋਣ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਹਨ। ਨੰਬਰ ਤਿੰਨ, ਗਰਮ ਪਾਣੀ ਵਿੱਚ ਨਮਕ ਮਿਲਾ ਕੇ ਕੁਰਲੀ ਕਰਨ ਨਾਲ ਮੂੰਹ ਦੀ ਦੁਰਗੰਧ ਖਤਮ ਹੋ ਜਾਂਦੀ ਹੈ। ਇਸ ਤੋਂ ਇਲਾਵਾ ਇਹ ਦੰਦਾਂ ਲਈ ਵੀ ਕਾਫੀ ਲਾਭਦਾਇਕ ਹੈ। ਨੰਬਰ ਚਾਰ, ਇਸ਼ਨਾਨ ਕਰਨ ਤੋਂ ਬਾਅਦ ਜੇਕਰ ਤੁਸੀਂ ਦੇਸੀ ਘਿਓ ਦੀਆਂ ਦੋ ਬੂੰਦਾਂ ਅੱਖਾਂ ਦੇ ਥੱਲੇ ਕਾਲੇ ਘੇਰਿਆਂ ਤੇ ਲਗਾ ਕੇ ਮਾਲਿਸ਼ ਕਰ ਲੈਂਦੇ ਹੋ ਤਾਂ ਇਸ ਨਾਲ ਅੱਖਾਂ ਦੇ ਕਾਲੇ ਘੇਰੇ ਸਾਫ਼ ਹੋਣ ਲੱਗ ਜਾਂਦੇ ਹਨ। ਨੰਬਰ ਪੰਜ, ਜਿਹੜੀਆਂ ਔਰਤਾਂ ਦੇ ਬੁੱਲ੍ਹਾਂ ਦੇ ਉੱਪਰ ਵਾਲ ਆ ਜਾਂਦੇ ਨੇ, ਉਹ ਨਿੰਬੂ ਦੇ ਰਸ ਵਿੱਚ ਚੀਨੀ ਮਿਕਸ ਕਰਕੇ ਤੀਹ ਮਿੰਟ ਲਈ ਲਗਾ ਕੇ ਰੱਖ ਲਓ। ਇਸ ਨਾਲ ਸਾਰੇ ਵਾਲ ਆਸਾਨੀ ਨਾਲ ਨਿਕਲ ਜਾਣਗੇ। ਨੰਬਰ ਛੇ, ਜੇਕਰ ਤੁਸੀਂ ਫਟਕੜੀ ਨੂੰ ਪਾਣੀ ਵਿੱਚ ਮਿਲਾ ਕੇ ਫਰਸ਼ ਉੱਪਰ ਪੋਚਾ ਲਗਾ ਦਿੰਦੇ ਹੋ ਤਾਂ ਇਸ ਨਾਲ ਮੱਛਰ ਮੱਖੀ ਫਰਸ਼ ਤੇ ਨਹੀਂ ਆਉਂਦਾ। ਨੰਬਰ ਸੱਤ, ਜਿਹੜੇ ਲੋਕ ਖੜ੍ਹੇ ਹੋ ਕੇ ਪਾਣੀ ਪੀਂਦੇ ਹਨ, ਉਹਨਾਂ ਦੇ ਗੋਡਿਆਂ ਵਿੱਚ ਹੋ ਰਹੇ ਦਰਦ ਨੂੰ ਦੁਨੀਆ ਦਾ ਕੋਈ ਵੀ ਇਨਸਾਨ ਨਹੀਂ ਰੋਕ ਸਕਦਾ। ਇਸ ਲਈ ਹਮੇਸ਼ਾ ਇਹੀ ਗੱਲ ਵਾਰ-ਵਾਰ ਕਹੀ ਜਾਂਦੀ ਹੈ ਕਿ ਪਾਣੀ ਹਮੇਸ਼ਾ ਬੈਠ ਕੇ ਹੀ ਪੀਵੋ। ਨੰਬਰ ਅੱਠ, ਜੇਕਰ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਤਾਂ ਖਾਣਾ ਖਾਣ ਤੋਂ ਬਾਅਦ ਤੇ ਸੌਣ ਤੋਂ ਅੱਧਾ ਘੰਟਾ ਪਹਿਲਾਂ ਹਲਦੀ ਨੂੰ ਗਰਮ ਦੁੱਧ ਵਿੱਚ ਮਿਕਸ ਕਰਕੇ ਪੀ ਲਓ, ਬਹੁਤ ਵਧੀਆ ਨੀਂਦ ਆ ਜਾਵੇਗੀ। ਨੰਬਰ ਨੌ, ਚਾਹ ਵਿੱਚ ਸੌਂਫ ਪਾ ਕੇ ਪੀਣ ਨਾਲ ਕਬਜ਼ ਵਰਗੀ ਭੈੜੀ ਬਿਮਾਰੀ ਵੀ ਦੂਰ ਹੋਣ ਲੱਗ ਜਾਂਦੀ ਹੈ। ਨੰਬਰ ਦਸ, ਗੁਲਾਬ ਦੀਆਂ ਪੱਤੀਆਂ ਦਾ ਰਸ ਕੱਢ ਕੇ ਦੋ ਬੂੰਦਾਂ ਕੰਨ ਵਿੱਚ ਪਾਉਣ ਨਾਲ ਕੰਨਾਂ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ ਗਿਆਰਾਂ, ਜੀਭ ਦੇ ਥੱਲੇ ਜੇਕਰ ਤੁਸੀਂ ਕਲੌਂਜੀ ਦੇ ਕੁਝ ਦਾਣੇ ਰੱਖ ਲੈਂਦੇ ਹੋ ਤਾਂ ਇਸ ਨਾਲ ਵਧਿਆ ਹੋਇਆ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ ਬਾਰਾਂ, ਰੋਜ਼ਾਨਾ ਗੰਨੇ ਦਾ ਰਸ ਪੀਣ ਨਾਲ ਜਵਾਨਾਂ ਦੀ ਤਰ੍ਹਾਂ ਸਰੀਰ ਅੰਦਰ ਤਾਕਤ ਆ ਜਾਵੇਗੀ। ਨੰਬਰ ਤੇਰਾਂ, ਨਮਕੀਨ ਵਾਲੇ ਚੌਲ ਖਾਣ ਦੀ ਬਜਾਏ ਜੇਕਰ ਤੁਸੀਂ ਗੁੜ ਵਾਲੇ ਚੌਲ ਬਣਾ ਕੇ ਖਾਂਦੇ ਹੋ ਤਾਂ ਇਸ ਨਾਲ ਸਰੀਰ ਅੰਦਰ ਤਾਕਤ ਆਵੇਗੀ। ਨੰਬਰ ਚੌਦਾਂ, ਕਾਲੇ ਅੰਗੂਰ ਖਾ ਲੈਣੇ ਚਾਹੀਦੇ ਨੇ, ਇਹ ਪੇਟ ਦੀ ਸਫਾਈ ਲਈ ਕਾਫੀ ਗੁਣਕਾਰੀ ਹਨ। ਨੰਬਰ ਪੰਦਰਾਂ, ਜੇਕਰ ਤੁਸੀਂ ਇਲਾਇਚੀ ਦਾ ਇਸਤੇਮਾਲ ਇਸ ਤਰੀਕੇ ਨਾਲ ਕਰ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਪੇਟ ਦੀ ਚਰਬੀ ਇੱਕ ਮਹੀਨੇ ਦੇ ਅੰਦਰ ਅੰਦਰ ਪਿਘਲ ਜਾਵੇਗੀ। ਇਲਾਇਚੀ ਅਤੇ ਨਿੰਬੂ ਦਾ ਪਾਣੀ ਫੈਟੀ ਬੈਲੀ ਫੈਟੀ ਘਟਾਉਣ ਲਈ ਬਹੁਤ ਹੀ ਲਾਹੇਵੰਦ ਹੈ। ਇਸ ਨੂੰ ਬਣਾਉਣ ਲਈ ਇਲਾਇਚੀ ਦੇ ਛਿਲਕਿਆਂ ਨੂੰ ਪਾਣੀ ਵਿੱਚ ਉਬਾਲ ਲਓ, ਫਿਰ ਇਸ ਪਾਣੀ ਵਿੱਚ ਨਿੰਬੂ ਦਾ ਰਸ ਨਿਚੋੜ ਕੇ ਖਾਲੀ ਪੇਟ ਪੀ ਲਓ, ਕਾਫੀ ਲਾਭ ਮਿਲੇਗਾ। ਨੰਬਰ ਸੋਲਾਂ, ਜੇਕਰ ਤੁਹਾਡਾ ਵਜ਼ਨ ਤੇਜ਼ੀ ਨਾਲ ਵਧ ਰਿਹਾ ਹੈ ਤਾਂ ਤੁਸੀਂ ਰੋਜ਼ਾਨਾ ਖੱਟੇ ਫਲਾਂ ਦਾ ਸੇਵਨ ਜ਼ਰੂਰ ਕਰਿਆ ਕਰੋ। ਇਹਨਾਂ ਨਾਲ ਸਰੀਰ ਦਾ ਵਜ਼ਨ ਤੇਜ਼ੀ ਨਾਲ ਘਟਣ ਲੱਗ ਜਾਂਦਾ ਹੈ। ਨੰਬਰ ਸਤਾਰਾਂ, ਜੇਕਰ ਤੁਸੀਂ ਲਾਲ ਮਿਰਚਾਂ ਨੂੰ ਪੀਸਣ ਸਮੇਂ ਹੋ ਰਹੀ ਖਾਂਸੀ ਤੋਂ ਪਰੇਸ਼ਾਨ ਹੋ ਤਾਂ ਉਹਨਾਂ ਨੂੰ ਪਹਿਲਾਂ ਧੁੱਪ ਵਿੱਚ ਸੁਕਾ ਲਓ, ਫਿਰ ਇਹਨਾਂ ਨੂੰ ਪੀਸਣ ਸਮੇਂ ਇਹਨਾਂ ਵਿੱਚ ਨਮਕ, ਅਤੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਮਿਕਸ ਕਰ ਲਓ, ਇਸ ਨਾਲ ਮਿਰਚਾਂ ਦੀ ਧਾਂਸ ਨਹੀਂ ਆਵੇਗੀ। ਨੰਬਰ ਅਠਾਰਾਂ, ਇਹ ਤਿੰਨ ਸਬਜ਼ੀਆਂ ਤੁਹਾਨੂੰ ਪੰਜਾਹ ਸਾਲ ਦੀ ਉਮਰ ਵਿੱਚ ਵੀ ਪੱਚੀ ਸਾਲ ਦੀ ਉਮਰ ਦਾ ਹੀ ਦਿਖਣ ਲਾ ਦਿੰਦੀਆਂ ਹਨ: ਕੱਦੂ, ਗੋਭੀ ਅਤੇ ਬੈਂਗਣ। ਨੰਬਰ ਉੱਨੀ, ਜੇਕਰ ਤੁਹਾਡੇ ਸਿਰ ਵਿੱਚ ਦਰਦ ਰਹਿੰਦਾ ਹੈ ਤਾਂ ਤੁਸੀਂ ਦਸ ਦਿਨ ਲਗਾਤਾਰ ਲੌਂਗਾਂ ਦਾ ਪਾਣੀ ਪੀ ਲਓ, ਇਸ ਨਾਲ ਸਿਰ ਦਰਦ ਤੋਂ ਆਰਾਮ ਮਿਲੇਗਾ। ਨੰਬਰ ਵੀਹ, ਜੇਕਰ ਕਿਸੇ ਦੀ ਬਲਗਮੀ ਜਾਂ ਫਿਰ ਸੁੱਕੀ ਖਾਂਸੀ ਠੀਕ ਨਾ ਹੋ ਰਹੀ ਹੋਵੇ ਤਾਂ ਉਸ ਲਈ ਇੱਕ ਪਾਈ ਗੁੜ ਲੈ ਕੇ ਉਸ ਵਿੱਚ ਪੰਜਾਹ ਗ੍ਰਾਮ ਹਲਦੀ ਮਿਕਸ ਕਰ ਲਓ, ਫਿਰ ਇਸ ਦੀਆਂ ਛੋਟੀਆਂ-ਛੋਟੀਆਂ ਗੋਲੀਆਂ ਬਣਾ ਲਓ। ਫਿਰ ਹਰ ਤਿੰਨ ਘੰਟਿਆਂ ਬਾਅਦ ਇੱਕ ਗੋਲੀ ਚੂਸ ਲਓ, ਇਸ ਨਾਲ ਖਾਂਸੀ ਤੋਂ ਆਰਾਮ ਮਿਲੇਗਾ। ਨੰਬਰ ਇੱਕੀ, ਸਵੇਰ ਦੇ ਸਮੇਂ ਇਸ਼ਨਾਨ ਕਰਨ ਤੋਂ ਬਾਅਦ ਪੈਰਾਂ ਥੱਲੇ ਤੇਲ ਲਗਾਉਣ ਨਾਲ ਥਕਾਵਟ ਨਹੀਂ ਆਉਂਦੀ। ਨੰਬਰ ਬਾਈ, ਰੋਜ਼ਾਨਾ ਅਨਾਰ ਦਾ ਜੂਸ ਪੀਣ ਨਾਲ ਤੁਹਾਡਾ ਹਾਈ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਰਹਿੰਦਾ ਹੈ ਤੇ ਨਾਲ ਹੀ ਇਸ ਦੀ ਮਦਦ ਨਾਲ ਕਦੇ ਵੀ ਸਰੀਰ ਅੰਦਰ ਖੂਨ ਦੀ ਕਮੀ ਨਹੀਂ ਆਉਂਦੀ। ਨੰਬਰ ਤੇਈ, ਜੇਕਰ ਅੱਖਾਂ ਵਿੱਚੋਂ ਪਾਣੀ ਆ ਰਿਹਾ ਹੋਵੇ ਤਾਂ ਚਾਰ ਤੋਂ ਪੰਜ ਬਦਾਮ ਸੌਂਫ ਵਿੱਚ ਮਿਕਸ ਕਰਕੇ ਸਵੇਰ ਦੇ ਸਮੇਂ ਖਾਲੀ ਪੇਟ ਖਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਚੌਵੀ, ਗਰਮੀ ਦੇ ਮੌਸਮ ਵਿੱਚ ਆਮਲੇ ਦਾ ਜੂਸ ਪੀਣ ਨਾਲ ਵਾਰ-ਵਾਰ ਲੱਗ ਰਹੀ ਪਿਆਸ ਤੋਂ ਰਾਹਤ ਮਿਲੇਗੀ ਤੇ ਨਾਲ ਹੀ ਲੂੰ ਤੋਂ ਵੀ ਛੁਟਕਾਰਾ ਮਿਲੇਗਾ। ਨੰਬਰ ਪੱਚੀ, ਜੇਕਰ ਤੁਸੀਂ ਚਾਹ ਪੀਣ ਤੋਂ ਬਾਅਦ ਠੰਡਾ ਪਾਣੀ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਦੰਦ ਖਰਾਬ ਤੇ ਕਮਜ਼ੋਰ ਹੋਣ ਲੱਗ ਜਾਂਦੇ ਹਨ। ਨੰਬਰ ਛੱਬੀ, ਵਾਲਾਂ ਦੀ ਮਾਲਿਸ਼ ਕਰਨ ਲਈ ਹਮੇਸ਼ਾ ਕੋਸਾ ਤੇਲ ਹੀ ਵਰਤੋ, ਇਸ ਨਾਲ ਵਾਲਾਂ ਨੂੰ ਕਾਫੀ ਲਾਭ ਮਿਲੇਗਾ। ਨੰਬਰ ਸਤਾਈ, ਹਫ਼ਤੇ ਵਿੱਚ ਇੱਕ ਵਾਰ ਹਲਦੀ ਵਾਲਾ ਪਾਣੀ ਪੀਣ ਨਾਲ ਪੇਟ ਹਮੇਸ਼ਾ ਲਈ ਸਾਫ਼ ਰਹਿੰਦਾ ਹੈ। ਨੰਬਰ ਅਠਾਈ, ਸੌਂਫ ਖਾਣ ਨਾਲ ਤੁਹਾਡੇ ਸਰੀਰ ਨੂੰ ਬਹੁਤ ਸਾਰੇ ਲਾਭ ਮਿਲਦੇ ਹਨ ਜਿਨ੍ਹਾਂ ਬਾਰੇ ਤੁਸੀਂ ਕਦੇ ਵੀ ਸੋਚ ਨਹੀਂ ਸਕਦੇ। ਨੰਬਰ ਉਨੱਤੀ, ਅੱਧੇ ਚਮਚ ਸ਼ਹਿਦ ਵਿੱਚ ਅੱਧਾ ਚਮਚ ਅਦਰਕ ਦਾ ਮਿਕਸ ਕਰਕੇ ਜੇਕਰ ਤੁਸੀਂ ਖਾਣਾ ਖਾਣ ਤੋਂ ਪਹਿਲਾਂ ਲੈ ਲਓ ਤਾਂ ਇਸ ਨਾਲ ਤੁਹਾਨੂੰ ਭੁੱਖ ਸਹੀ ਤਰੀਕੇ ਨਾਲ ਲੱਗਣ ਲੱਗ ਜਾਵੇਗੀ। ਨੰਬਰ ਤੀਹ, ਜੇਕਰ ਪੇਟ ਵਿੱਚ ਕੀੜੇ ਹੋਣ ਤਾਂ ਦੋ ਟਮਾਟਰ ਕਾਲੀ ਮਿਰਚ ਤੇ ਨਮਕ ਦੇ ਨਾਲ ਜੇਕਰ ਤੁਸੀਂ ਲੈ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਪੇਟ ਦੇ ਕੀੜੇ ਮਰ ਜਾਂਦੇ ਹਨ। ਨੰਬਰ ਇਕੱਤੀ, ਅੱਧੇ ਚਮਚ ਦੁੱਧ ਵਿੱਚ ਚੁਟਕੀ ਹਲਦੀ ਦੀ ਮਿਲਾ ਕੇ ਜੇਕਰ ਤੁਸੀਂ ਬੁੱਲ੍ਹਾਂ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਬੁੱਲ੍ਹ ਗੁਲਾਬੀ ਹੋਣ ਲੱਗ ਜਾਣਗੇ। ਨੰਬਰ ਬੱਤੀ, ਜੇਕਰ ਤੁਸੀਂ ਪੁਦੀਨੇ ਦੀ ਚਾਹ ਬਣਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਪੇਟ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦਾ ਹੈ ਤੇ ਨਾਲ ਹੀ ਇਸ ਚਾਹ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਤੇਤੀ, ਵਾਲਾਂ ਦਾ ਜ਼ਿਆਦਾ ਝੜਨਾ, ਸਰੀਰ ਅੰਦਰ ਵਿਟਾਮਿਨ ਸੀ ਦੀ ਕਮੀ ਹੋਣਾ। ਆਮਲੇ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ, ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਚੌਂਤੀ, ਖਾਣਾ ਖਾਣ ਤੋਂ ਬਾਅਦ ਸੌਂਫ ਅਤੇ ਮਿਸਰੀ ਨੂੰ ਚਬਾਉਣ ਨਾਲ ਗਲੇ ਦੀ ਇਨਫੈਕਸ਼ਨ ਵੀ ਦੂਰ ਹੋ ਜਾਵੇਗੀ, ਬੈਠੀ ਹੋਈ ਆਵਾਜ਼ ਸਹੀ ਹੋ ਜਾਵੇਗੀ ਤੇ ਨਾਲ ਹੀ ਗਲੇ ਨੂੰ ਵੀ ਇਹ ਸਾਫ਼ ਕਰਨ ਵਿੱਚ ਮਦਦ ਕਰਨਗੇ। ਨੰਬਰ ਪੈਂਤੀ, ਅਦਰਕ ਅਤੇ ਸ਼ਹਿਦ ਦਾ ਇਸਤੇਮਾਲ ਕਰਨ ਨਾਲ ਗਲੇ ਦੀ ਖਾਰਿਸ਼ ਅਤੇ ਸਰਦੀ ਜ਼ੁਕਾਮ ਦੀ ਸਮੱਸਿਆ ਵੀ ਬਹੁਤ ਜਲਦੀ ਦੂਰ ਹੋ ਜਾਂਦੀ ਹੈ।
ਨੰਬਰ ਛੱਤੀ, ਬਦਾਮ ਜਾਂ ਨਾਰੀਅਲ ਤੇਲ ਲੈ ਕੇ ਉਸ ਨੂੰ ਹਲਕਾ ਗਰਮ ਕਰਕੇ ਆਪਣੇ ਵਾਲਾਂ ਦੀਆਂ ਜੜ੍ਹਾਂ ਵਿੱਚ ਹਲਕੇ ਹੱਥਾਂ ਨਾਲ ਲਗਾ ਲਓ। ਇਹ ਵਾਲਾਂ ਨੂੰ ਸਹੀ ਪੋਸ਼ਣ ਦੇਵੇਗਾ, ਜਿਸ ਨਾਲ ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ ਸੈਂਤੀ, ਉਂਗਲੀਆਂ ਦੇ ਟਿਪਸ ਨਾਲ ਜੇਕਰ ਤੁਸੀਂ ਤੇਲ ਦੀ ਮਾਲਿਸ਼ ਆਪਣੇ ਵਾਲਾਂ ਵਿੱਚ ਕਰਦੇ ਹੋ ਤਾਂ ਇਸ ਨਾਲ ਖੂਨ ਦਾ ਸੰਚਾਰ ਸਹੀ ਹੁੰਦਾ ਹੈ, ਜਿਸ ਨਾਲ ਤੁਹਾਡੇ ਵਾਲਾਂ ਦੀ ਮਜ਼ਬੂਤੀ ਵਧਣ ਲੱਗ ਜਾਵੇਗੀ। ਨੰਬਰ ਅਠੱਤੀ, ਵਾਲਾਂ ਨੂੰ ਤੇਲ ਰਾਤ ਦੇ ਸਮੇਂ ਹੀ ਲਗਾਓ ਤਾਂ ਜੋ ਪੂਰੀ ਰਾਤ ਵਾਲਾਂ ਦੀਆਂ ਜੜ੍ਹਾਂ ਵਿੱਚ ਰਚ ਜਾਵੇ। ਸਵੇਰ ਦੇ ਸਮੇਂ ਵਾਲਾਂ ਨੂੰ ਧੋ ਲਓ। ਇਸ ਨਾਲ ਕੁਝ ਹੀ ਦਿਨਾਂ ਵਿੱਚ ਵਾਲਾਂ ਦੀ ਹਰ ਸਮੱਸਿਆ ਤੋਂ ਤੁਹਾਨੂੰ ਰਾਹਤ ਮਿਲੇਗੀ। ਨੰਬਰ ਉਨਤਾਲੀ, ਆਟੇ ਵਿੱਚ ਮੇਥੀ ਦੀਆਂ ਪੱਤੀਆਂ ਸੁਕਾ ਕੇ ਜੇਕਰ ਤੁਸੀਂ ਰੱਖ ਦਿੰਦੇ ਹੋ ਤਾਂ ਇਸ ਨੂੰ ਲੰਮੇ ਸਮੇਂ ਖਰਾਬ ਨਹੀਂ ਹੁੰਦਾ ਤੇ ਨਾਲ ਹੀ ਕੋਈ ਵੀ ਜੀਅ ਨਹੀਂ ਪੈਂਦਾ। ਨੰਬਰ ਚਾਲੀ, ਸਾਬਤ ਦਾਲਾਂ ਵਿੱਚ ਸਾਬਤ ਨਮਕ ਰੱਖ ਦਿਓ। ਇਸ ਦੀ ਮਦਦ ਨਾਲ ਦਾਲਾਂ ਕਦੇ ਵੀ ਖਰਾਬ ਨਹੀਂ ਹੁੰਦੀਆਂ। ਨੰਬਰ ਇਕਤਾਲੀ, ਜੇਕਰ ਪੀਰੀਅਡ ਸਹੀ ਨਹੀਂ ਆ ਰਹੇ ਹੋਣ ਤਾਂ ਰਾਤ ਦੇ ਸਮੇਂ ਇੱਕ ਗਲਾਸ ਦੁੱਧ ਵਿੱਚ ਇੱਕ ਚੁਟਕੀ ਹਲਦੀ, ਤਿੰਨ ਅੰਜੀਰਾਂ, ਤਿੰਨ ਖੰਜੂਰਾਂ, ਇਹਨਾਂ ਨੂੰ ਉਬਾਲ ਕੇ ਪੀ ਲਓ, ਪੀਰੀਅਡ ਸਹੀ ਆਉਣ ਲੱਗ ਜਾਣਗੇ। ਨੰਬਰ ਬਿਆਲੀ, ਰਸੋਈ ਵਿੱਚ ਵਰਤਿਆ ਜਾਣ ਵਾਲਾ ਤੌਲੀਆ ਗੰਦਗੀ ਨੂੰ ਸਾਫ਼ ਕਰਨ ਲਈ ਵਰਤਿਆ ਜਾਂਦਾ ਹੈ। ਇਸ ਲਈ ਇਸ ਨੂੰ ਰੋਜ਼ਾਨਾ ਗਰਮ ਪਾਣੀ ਵਿੱਚ ਮਿੱਠਾ ਸੋਡਾ ਮਿਕਸ ਕਰਕੇ ਜ਼ਰੂਰ ਧੋ ਲਿਆ ਕਰੋ। ਇਸ ਦੀ ਮਦਦ ਨਾਲ ਤੁਹਾਡੀ ਸੈਲਫ ਗੰਦਗੀ ਤੋਂ ਮੁਫਤ ਰਹੇਗੀ। ਨੰਬਰ ਤਰਤਾਲੀ, ਜੇਕਰ ਸਰੀਰ ਅੰਦਰ ਖੂਨ ਦੀ ਕਮੀ ਹੋਵੇ ਤਾਂ ਰਾਤ ਨੂੰ ਕਿਸ਼ਮਿਸ਼ ਖਾ ਕੇ ਉਸ ਦੇ ਉੱਪਰ ਦੀ ਦੁੱਧ ਪੀ ਲਓ। ਇਸ ਨਾਲ ਜਲਦੀ ਹੀ ਖੂਨ ਦੀ ਕਮੀ ਪੂਰੀ ਹੋ ਜਾਵੇਗੀ। ਨੰਬਰ ਚੁਤਾਲੀ, ਦੁੱਧ ਵਿੱਚ ਕੱਚਾ ਅਦਰਕ ਉਬਾਲ ਕੇ ਪੀਣ ਨਾਲ ਜੋੜਾਂ ਵਿੱਚ ਹੋ ਰਹੇ ਦਰਦ ਤੋਂ ਕਾਫੀ ਹੱਦ ਤੱਕ ਆਰਾਮ ਮਿਲ ਸਕਦਾ ਹੈ। ਨੰਬਰ ਪੰਤਾਲੀ, ਜੇਕਰ ਸਬਜ਼ੀ ਵਿੱਚ ਮਿਰਚ ਤੇਜ਼ ਹੋ ਜਾਵੇ ਤਾਂ ਉਸ ਵਿੱਚ ਜ਼ਰੂਰਤ ਅਨੁਸਾਰ ਬੇਸਣ ਭੁੰਨ ਕੇ ਪਾ ਦਿਓ ਜਾਂ ਫਿਰ ਦਹੀਂ ਮਿਕਸ ਕਰ ਦਿਓ। ਇਸ ਨਾਲ ਸਬਜ਼ੀ ਵਿੱਚੋਂ ਮਿਰਚ ਘੱਟ ਹੋ ਜਾਵੇਗੀ। ਨੰਬਰ ਛਿਆਲੀ, ਮਿੱਠਾ ਬਣਾਉਣ ਸਮੇਂ ਉਸ ਵਿੱਚ ਪੀਸੀ ਹੋਈ ਇਲਾਇਚੀ ਪਾਊਡਰ ਪਾਉਣ ਨਾਲ ਉਸ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਨੰਬਰ ਸੰਤਾਲੀ, ਸਿਰਹਾਣੇ ਕੋਲ ਪਾਣੀ ਵਿੱਚ ਨਮਕ ਪਾ ਕੇ ਰੱਖਣ ਨਾਲ ਮੱਛਰ ਕਦੇ ਵੀ ਤੁਹਾਡੇ ਨੇੜੇ ਨਹੀਂ ਆਉਂਦਾ। ਨੰਬਰ ਅਠਤਾਲੀ, ਪੀਰੀਅਡ ਦੌਰਾਨ ਜੇਕਰ ਤੁਸੀਂ ਆਮਲੇ ਦਾ ਮੁਰੱਬਾ ਜਾਂ ਉਸ ਦਾ ਜੂਸ ਪੀਂਦੇ ਹੋ ਤਾਂ ਇਸ ਨਾਲ ਪੀਰੀਅਡ ਦੌਰਾਨ ਆਈ ਆਇਰਨ ਦੀ ਕਮੀ ਪੂਰੀ ਹੋ ਜਾਵੇਗੀ। ਨੰਬਰ ਉਣੰਜਾ, ਸੌਣ ਤੋਂ ਪਹਿਲਾਂ ਜੇਕਰ ਤੁਸੀਂ ਨਿੰਮ ਦੀਆਂ ਟਾਹਣੀਆਂ ਕੋਲ ਰੱਖ ਕੇ ਸੌਂਦੇ ਹੋ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਡਰਾਵਣੇ ਸੁਪਨੇ ਨਹੀਂ ਆਉਣਗੇ। ਨੰਬਰ ਪੰਜਾਹ, ਰਾਤ ਦਾ ਖਾਣਾ ਕਦੇ ਵੀ ਦੇਰੀ ਨਾਲ ਨਾ ਖਾਓ ਤੇ ਨਾਲ ਹੀ ਖਾਣਾ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਸੌਵੋ ਨਾ, ਸਗੋਂ ਕੁਝ ਸਮਾਂ ਸੈਰ ਜ਼ਰੂਰ ਕਰੋ ਜੇਕਰ ਤੁਸੀਂ ਤੰਦਰੁਸਤ ਰਹਿਣਾ ਚਾਹੁੰਦੇ ਹੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।